ਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ, ਆਪਾਂ ਟਰੈਕਟਰ ਕਰ ਲਿਆ ਸਟਾਰਟ, ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਮੂਹਰੇ, ਕਿਉਂਕਿ ਅੱਜ ਨਗਰ ਕੀਰਤਨ ਹੈ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਪਿੰਡ ਦੇ ਵਿੱਚ, ਕਿਉਂਕਿ ਆਪਾਂ ਅੱਡੇ ਤੇ ਲਾਉਂਦੇ ਹੁੰਦੇ ਆ ਲੰਗਰ, ਬਹੁਤ ਸਾਲਾਂ ਦਾ ਚੱਲਦਾ, ਬਹੁਤ ਜ਼ਿਆਦਾ ਪੁਰਾਣਾ, ਤੇ ਪ੍ਰਸ਼ਾਦੇ ਦਾ ਇਕੱਲੇ ਦਾ ਲੰਗਰ ਹੁੰਦਾ, ਰੋਟੀ ਪਾਣੀ ਦਾ। ਅੱਜ ਨਗਰ ਕੀਰਤਨ ਆ ਪਿੰਡ 'ਚ, ਦਿਖਾਉਂਦੇ ਆ ਤੁਹਾਨੂੰ। ਚੱਲਦੀ ਆ ਪਾਲਕੀ ਸਾਹਿਬ ਦੀ ਤਿਆਰੀ ਫੁੱਲਾਂ ਦੀ, ਆ ਦੇਖੋ। ਲਓ ਜੀ ਮਿੱਤਰੋ, ਗੁਰਦੁਆਰਾ ਸਾਹਿਬ ਕੋਲੋਂ ਲੱਗਿਆ ਨਗਰ ਕੀਰਤਨ ਤੁਰਨ। ਤਿਆਰੀ ਹੋ ਗਈ, ਪੰਜ ਪਿਆਰੇ ਸਜ ਗਏ ਤੇ ਸੇਵਾਦਾਰਾਂ ਨੇ ਚੱਕ ਲਏ ਝਾੜੂ ਤੇ ਆਪਾਂ ਵੀ ਚੱਕ ਲਈ ਗੰਨ।
ਅੱਛਾ। ਲਓ ਜੀ, ਨਗਰ ਕੀਰਤਨ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਚੱਲਦੇ ਆਪਣੇ, ਚੱਲ ਪਿਆ ਕੰਮ ਪਾਲਕੀ ਸਾਹਿਬ।
ਕੋਈ ਉਹ ਨਾ ਹੋਵੇ।
ਦਾ ਲੰਗਰ ਚਾਚਾ ਜੀ ਨੇ ਲਾਇਆ ਹੈ।
ਪਹਿਲਾ ਲੰਗਰ ਰਿੰਪੇ ਬਾਈ ਕਿੰਨੇ ਹੋ?
ਵਾਹ ਵਾਹ, ਸੇਵਾ ਕਰ ਰਹੇ ਨੇ ਗੱਗੀ ਫੋਰਮੈਨ ਜੀ, ਸੇਵਾ ਕਰ ਰਹੇ ਨੇ ਸਾਡੇ, ਧੰਨ ਭਾਗ। ਲਓ ਜੀ, ਫਿਰਨੀ ਦੇ ਉੱਪਰ ਆ ਗਿਆ ਹੁਣ, ਹੁਣ ਘਰੇ ਰੁਕੂਗਾ ਉਰੇ। ਬਾਈ ਉਹਨਾਂ ਦੇ ਘਰੇ ਰੁਕੂਗਾ ਨਗਰ ਕੀਰਤਨ ਹੁਣ। ਮੁੰਡਿਆਂ 'ਚ ਜੋਸ਼ ਬਹੁਤ ਆ, ਫੋਟੋਆਂ ਕਲਿੱਕਿੰਗ ਚੱਲਦੀ ਆ, ਵੇਖੋ।
ਬੋਲ ਵੀ ਕੁਛ ਵਿੱਚ।
ਜੇ ਸੋ ਚੰਗਾ ਯੁਗ ਮੈਂ ਚੜੇ ਹਜ਼ਾਰ। ਗੁਰ ਬਿਨ ਘੋਰ ਅੰਧਾਰ। ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ। ਸਭ ਸੇਵਕਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਜੋੜ, ਜੋ ਪ੍ਰਭ ਕੋ ਮਿਲ ਗੋਚਰ, ਪਿੱਛੇ, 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 ਪਿੱਛੇ।
ਜੀ ਰਿੰਕੂ ਬਾਈ ਉਹਨਾਂ ਦਾ ਲਾਇਆ ਵਾ ਜੀ ਲੰਗਰ। ਬ੍ਰੈਡਾਂ ਦਾ ਲੰਗਰ ਚੱਲਦਾ ਉਰੇ, ਸੰਗਤ ਤਾਂ ਖੜੀ ਆ।
ਉੱਚੀਆਂ ਛੱਲਾਂ ਮਾਰਦਾ, ਉੱਚੀਆਂ ਛੱਲਾਂ ਮਾਰਦਾ।
ਹੁਣ ਅਸੀਂ ਪਹੁੰਚੇ ਜੀ ਮਾੜੀ ਤੇ, ਤੇ ਮਾੜੀ ਤੇ ਲੰਗਰ ਲੱਗਿਆ ਹੋਇਆ ਹੈ। ਲੰਗਰ ਦੇ ਵਿੱਚ ਬਿਸਕੁਟ ਨੇ ਜੀ। ਬਾਬਾ ਜੀ ਦੇਖੋ ਜੀ, ਵਧੀਆ, ਬਹੁਤ ਵਧੀਆ। ਆਓ ਜੀ ਬਾਬਾ ਜੀ, ਇੱਧਰ ਮਾੜੀ ਵਾਲੇ ਵੀਰਾਂ ਨੇ ਲੰਗਰ ਲਾਇਆ ਆਪਣੇ ਨੇ। ਬਹੁਤ ਟੁੱਟ ਵਰਤ ਰਿਹਾ ਲੰਗਰ, ਟੁੱਟ ਵਰਤ ਰਿਹਾ ਬਾਬਾ ਜੀ, ਲੰਗਰ ਟੁੱਟ ਵਰਤ ਰਿਹਾ ਬਾਬਾ ਜੀ।
ਨੌ ਪੋਹ ਦੀ ਰਾਤ ਉੱਥੋਂ ਰਵਾਨਗੀ ਪਾ ਦਿੰਦੇ ਨੇ, ਚਾਲੇ ਪਾ ਦਿੰਦੇ ਹਨ। ਤੇ ਮਾਛੀਵਾੜੇ ਦਾ ਉਹ ਜੰਗਲ ਹੈ ਜਿਸ ਦੇ ਵਿੱਚ
ਲਓ ਜੀ ਬਾਬਾ ਜੀ ਕਹਿੰਦੇ ਇੱਧਰ ਪਿੰਡ ਦੀ ਸੰਗਤ ਨੇ ਬਦਾਮ ਦੁੱਧ, ਦੁੱਧ ਵਾਲੇ ਬਦਾਮਾਂ ਦਾ, ਬਦਾਮਾਂ ਵਾਲੇ ਦੁੱਧ ਦਾ ਕਹਿੰਦੇ ਲੰਗਰ ਲਾਇਆ ਵੀਰੇ। ਇਹ ਸੰਗਤ ਬਹੁਤ, ਬਹੁਤ ਸੰਗਤ ਹੈ ਵੀਰੇ ਇਕੱਠੀ ਹੋਈ, ਬਹੁਤ ਸੰਗਤ ਹੈ। ਆਜੋ ਮੇਰਾ ਵੀਰ, ਬਦਾਮਾਂ ਵਾਲਾ ਦੁੱਧ ਪੀ ਕੇ ਮੇਰਾ ਵੀਰ, ਬਦਾਮਾਂ ਵਾਲਾ ਦੁੱਧ ਚੱਲਦਾ ਮੇਰੇ ਵੀਰੋ, ਬਦਾਮਾਂ ਵਾਲਾ ਦੁੱਧ ਛਕ ਕੇ, ਛਕ ਕੇ ਹੀ ਛਕ ਕੇ, ਛਕ ਕੇ ਹੀ ਛਕ ਕੇ, ਬਦਾਮਾਂ ਵਾਲਾ ਦੁੱਧ ਛਕ ਕੇ ਵੀਰੇ, ਲੰਗਰ ਲੱਗਿਆ ਬਦਾਮਾਂ ਵਾਲੇ ਦੁੱਧ ਦਾ, ਬਦਾਮਾਂ ਵਾਲੇ ਦੁੱਧ ਦਾ ਲੰਗਰ।
ਜੀ ਗੁਰਦੁਆਰਾ ਸਾਹਿਬ ਪਹੁੰਚ ਗਏ ਆਪਾਂ, ਚਾਰ ਚੁਫੇਰੇ ਪਿੰਡ ਦੇ ਲਾ ਕੇ ਚੱਕਰ। ਇਹ ਤੋਂ ਬਾਅਦ ਜਾਣਾ ਅੱਡੇ ਤੇ। ਅਰਬਾਜ਼ ਸਿੰਘ ਵੀ ਲੱਗਿਆ ਹੋਇਆ। ਅਰਬਾਜ਼ ਸੇਵਾ ਲੱਗਿਆ ਹੋਇਆ ਕਰਨ। ਠੀਕ ਹੈ ਜੀ, ਅੱਡੇ ਤੇ ਸਕੂਲ ਦੇ ਵਿੱਚ ਲੰਗਰ ਲੱਗਦਾ, ਨਗਰ ਕੀਰਤਨ। ਬਹੁਤ ਸੰਗਤ ਆ ਪਿੰਡ ਦੀ।